ਜਿਵੇਂ ਤੂੰ ਕਹਿੰਦਾ ਸੀ ਨਾ ਵੀ ਮੇਰੀ ਵਹੁਟੀ ਕੱਲ੍ਹ ਨੂੰ ਮੈਨੂੰ ਕਹੂਗੀ ਵੀ ਤੇਰੇ ਮਾਂ ਪਿਓ ਨਾਲ ਨਹੀਂ ਮੈਂ ਰਹਿਣਾ, ਅੱਡ ਰਹਿਣਾ, ਤੈਨੂੰ ਵੀ ਕਹਿਣਾ ਘਰੀ, ਤੈਨੂੰ ਵੀ ਕਹਿਣਾ।
ਠੀਕ ਹੈ ਜੀ।
ਉਹ ਸਾਰਾ ਕੁਝ ਤੁਹਾਡੇ ਆਪਦੇ ਹੱਥ ਹੈ। ਜੇ ਸ਼ੁਰੂ ਤੋਂ ਤੁਸੀਂ ਆਪਣੇ ਘਰ ਦਾ ਮਾਹੌਲ ਚੰਗਾ ਬਣਾ ਕੇ ਰੱਖੋਗੇ, ਆਪਣੀ ਵਹੁਟੀ ਨੂੰ ਪਹਿਲੇ ਦਿਨ ਸਮਝਾਓਗੇ ਵੀ ਦੇਖ, ਇਹ ਮੇਰੇ ਮਾਂ ਪਿਓ ਨੇ, ਤੇਰੇ ਮਾਂ ਪਿਓ ਮੇਰੇ ਮਾਂ ਪਿਓ, ਮੇਰੇ ਮਾਂ ਪਿਓ ਤੇਰੇ ਮਾਂ ਪਿਓ, ਆਪਾਂ ਇੱਜ਼ਤ ਕਰਨੀ ਇਹਨਾਂ ਦੀ, ਇਹਨਾਂ ਦਾ ਸਤਿਕਾਰ ਕਰਨਾ। ਮਾਂ ਪਿਓ ਨੂੰ ਵੀ ਨਾਲ ਕਹਿ ਦਿਓ ਵੀ ਇਹ ਜਿਹੋ ਜਿਹੀ ਮੇਰੀ ਭੈਣ ਆ, ਮੇਰੀ ਤੁਹਾਡੀ ਧੀ ਆ, ਉਹੋ ਜਿਹੀ ਇਹ ਤੁਹਾਡੀ ਆ, ਠੀਕ ਆ। ਪਹਿਲਾਂ ਇਹ ਗੱਲਾਂ ਕਲੀਅਰ ਕਰਕੇ ਰੱਖੋ। ਜੇ ਤੁਸੀਂ ਇੱਕ ਪਾਸਾ ਕਰੋਗੇ, ਘਰ ਵਾਲੀ ਦਾ ਵੱਧ ਕਰੋਗੇ, ਮਾਂ-ਬਾਪ ਨੂੰ ਇਗਨੋਰ ਕਰੋਗੇ, ਤੁਹਾਡਾ ਤਾਂ ਵੀ ਔਖਾ। ਜੇ ਤੁਸੀਂ ਮਾਂ-ਬਾਪ ਨੂੰ ਮੂਹਰੇ ਰੱਖ ਕੇ ਘਰ ਵਾਲੀ ਨੂੰ ਪਿੱਛੇ ਰੱਖੋਗੇ, ਤੁਹਾਡਾ ਤਾਂ ਵੀ ਔਖਾ। ਬੈਲੈਂਸ ਕਰਕੇ ਰੱਖਣਾ। ਤੇ ਗਾਹਾਂ ਤੁਹਾਡੀ ਜਿਹੜੀ ਮਾਂ ਹੈ ਤੇ ਤੁਹਾਡੀ ਵਹੁਟੀ ਆ, ਉਹਦਾ ਫਰਜ਼ ਬਣਦਾ ਵੀ ਉਹ ਆਪਸ ਦੇ ਵਿੱਚ ਜੇ ਉਹਨਾਂ ਦੀ ਕੋਈ ਮਾੜੀ ਮੋਟੀ ਟਾਕਾ ਚੋਨੀ ਹੁੰਦੀ ਆ, ਉਹ ਤੈਨੂੰ ਨਾ ਦੱਸੇ, ਘਰ ਵਾਲੇ ਨੂੰ ਨਾ ਦੱਸੇ। ਕਿਉਂਕਿ ਬੰਦਾ ਬਾਹਰੋਂ ਕੰਮ ਤੋਂ ਆਇਆ, ਉਧਰੋਂ ਘਰ ਵਾਲੀ ਕਹੂਗੀ, "ਦੇਖਿਓ ਜੀ, ਅੱਜ ਮੈਨੂੰ ਮੰਮੀ ਨੇ ਐਂ ਕਹਿ ਤਾ", ਠੀਕ ਆ, ਜਾਂ ਉਧਰੋਂ ਮਾਂ ਕਹਿ ਦੂਗੀ, "ਦੇਖ ਲਾ, ਫਲਾਂ ਤੇਰੀ ਘਰ ਵਾਲੀ ਨੇ, ਵਹੁਟੀ ਨੇ ਮੈਨੂੰ ਐਂ ਕਹਿ ਤਾ", ਸਾਲਾ ਤਾਂ ਵੀ ਕਲੇਸ਼, ਕਿਉਂਕਿ ਬੰਦਾ ਵਿਚਾਰਾ ਵਿਚਾਲੇ ਫਸ ਜਾਂਦਾ, ਜੇ ਮਾਂ ਦੀ ਕਰਦਾ ਤਾਂ ਮਰਦਾ। ਇਸ ਕਰਕੇ ਕਿਉਂਕਿ ਇਹ ਸਾਲਾ ਪਤਾ ਨਹੀਂ ਕਿ ਕਿਹੋ ਜਿਹਾ ਰਿਸ਼ਤਾ ਸੱਸ ਤੇ ਨੂੰਹ ਦਾ ਇੱਥੇ ਕਦੇ ਬਣੀ ਹੋਣੀ ਹੈ। ਵੱਡੇ ਵੱਡੇ ਮੈਂ ਜਿਹੜੇ ਤਕੜੇ ਤਕੜੇ ਲੋਕ ਕਰੋੜਾਂ ਅਰਬਾਂਪਤੀ ਨੇ, ਮੈਂ ਉਹਨਾਂ 'ਚ ਵੀ ਇਹ ਚੀਜ਼ ਦੀ ਪ੍ਰੋਬਲਮ ਦੇਖੀ ਆ। ਇਹ ਕਾਰਨ ਕਿਉਂ ਬਣਦਾ, ਜਿੱਥੇ ਤੱਕ ਮੈਨੂੰ ਸਮਝ ਲੱਗਦੀ ਹੈ ਵੀ ਨੂੰਹ ਸੱਸ ਦੀ ਬਣਨ ਦਾ ਕਾਰਨ ਕੀ ਨਹੀਂ, ਕਿਉਂ ਨਹੀਂ, ਜਿੱਥੇ ਤੱਕ ਮੈਨੂੰ ਲੱਗਦਾ। ਵੈਸੇ ਜਨਾਨੀਆਂ ਇਸ ਗੱਲ ਬਾਰੇ ਜ਼ਿਆਦਾ ਵਧੀਆ ਢੰਗ ਨਾਲ ਦੱਸ ਸਕਦੀਆਂ ਨੇ, ਪਰ ਬੰਦੇ ਵੀ ਕਿਵੇਂ ਨਾ ਕਿਵੇਂ ਘਰ ਦੇ ਵਿੱਚ ਮਾਹੌਲ ਦੇ ਮੁਤਾਬਕ। ਪਹਿਲਾਂ ਜਿਹੜਾ ਸਾਰੀ ਲਾਣੇਦਾਰੀ ਹੁੰਦੀ ਆ, ਹੁੰਦੀ ਆ ਮਾਂ ਕੋਲ। ਜਿਵੇਂ ਹੁਣ ਤੇਰੀ ਮੰਮੀ ਆ, ਇਹ ਸਾਰਾ ਕੁਝ ਇਹਦੇ ਹੱਥ 'ਚ ਆ, ਸਬਜ਼ੀ ਲੈਣੀ ਆ, ਆਹ ਕਰਨਾ, ਉਹ ਹਨਾ, ਸਾਰਾ ਜੋ ਘਰ ਦੀ ਜ਼ਿੰਮੇਵਾਰੀ ਆ। ਉਦੋਂ ਬਾਅਦ ਤੇਰੀ ਵਹੁਟੀ ਨੇ ਆ ਜਾਣਾ। ਤੇਰੀ ਮੰਮੀ ਸਬਜ਼ੀ ਆਹ ਢੰਗ ਨਾਲ ਬਣਾਉਂਦੀ ਆ, ਰਸੋਈ 'ਚ ਰਹਿੰਦੀ ਆ, ਤੇਰੀ ਵਹੁਟੀ ਹੋਰ ਢੰਗ ਨਾਲ ਬਣਾਉਂਦੀ ਆ। ਇਹਨਾਂ ਦੀ ਆਹ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਕਲੇਸ਼ ਪੈਣਾ। ਉਹਨੇ ਕਹਿਣਾ ਅੱਜ ਆਹ ਸਬਜ਼ੀ ਬਣਾਉਣੀ, ਉਹਨੇ ਕਹਿਣਾ ਮੈਨੂੰ ਆਹ ਨਹੀਂ ਪਸੰਦ, ਆਹ ਬਣਾਉਣੀ ਆ। ਆਹ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਨੇ। ਕੋਈ ਚੀਜ਼ ਖਰੀਦਣੀ ਆ, ਕੋਈ ਸੂਟ ਖਰੀਦਣਾ, ਕੋਈ ਵਿਆਹ ਆ ਗਿਆ, ਕੋਈ ਵਿਆਹ ਮੌਕੇ ਕੋਈ ਰਿਸ਼ਤੇਦਾਰਾਂ ਨੂੰ ਕੱਪੜਾ ਲੀੜਾ ਦੇਣਾ, ਕੋਈ ਲੈਣਾ ਦੇਣਾ ਕਰਨਾ, ਉਹ ਗੱਲ ਨਿੱਕੀਆਂ ਨਿੱਕੀਆਂ ਦੇ ਵਿੱਚ ਈਗੋ ਹਰਟ ਹੋਣ ਲੱਗ ਜਾਂਦੀ। ਜਿੱਥੇ ਤੱਕ ਮੈਨੂੰ ਲੱਗਦਾ ਵੀ ਉਹ ਸੱਸ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਮੈਂ ਘਰ ਦੀ ਮਾਲਕਣ ਆ, ਵੀ ਸਾਰਾ ਕੁਝ ਮੇਰੇ ਹਿਸਾਬ ਨਾਲ ਹੋਣਾ ਚਾਹੀਦਾ, ਤੇ ਨੂੰਹ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਹੁਣ ਭਾਈ ਤੈਂ ਬਥੇਰਾ ਕਰ ਲਿਆ, ਹੁਣ ਵੀ ਹੁਣ ਮੇਰਾ ਟਾਈਮ। ਜੇ ਸੱਸ ਸਮਝੇ ਵੀ ਕੋਈ ਗੱਲ ਨਹੀਂ, ਵੀ ਮੈਂ ਹੁਣ ਆਪਣੀ ਉਮਰ ਦੇ ਹਿਸਾਬ ਨਾਲ ਵੀ ਜੇ 50 ਸਾਲ ਦੀ ਸੱਸ ਬਣ ਗਈ ਤਾਂ ਆਉਣ ਵਾਲੇ 10, 12, 15 ਸਾਲਾਂ ਨੂੰ ਵੀ ਸਰੀਰ ਮੁਤਾਬਕ ਜਿਵੇਂ ਉਹਨੇ ਫੇਰ ਵੀ ਤਾਂ ਆਪਣਾ ਆਰਾਮ ਕਰਨਾ ਹੀ ਆ। ਤੇ ਜੇ ਉਹ ਪਹਿਲਾਂ ਤੋਂ ਹੀ ਆਪਣੀ ਨੂੰਹ ਨੂੰ ਉਸ ਢੰਗ 'ਚ ਢਾਲ ਲਵੇ ਵੀ ਆਪਸ ਦੇ ਵਿੱਚ ਤਾਲਮੇਲ ਨਾਲ, ਗਾਹਾਂ ਨੂੰਹ ਦਾ ਵੀ ਫਰਜ਼ ਬਣਦਾ ਵੀ ਮੰਮੀ ਜੀ, ਆਪਾਂ ਇੱਕ ਦੂਜੇ ਨੂੰ ਪੁੱਛ ਕੇ, ਮੰਮੀ ਜੀ ਅੱਜ ਆਪਾਂ ਐਂ ਕਰ ਲਈਏ, ਸੱਸ ਨੂੰਹ ਨੂੰ ਕਹੇ ਵੀ ਅੱਜ ਆਪਾਂ ਐਂ ਕਰ ਲਈਏ, ਅੱਜ ਆਹ ਸਬਜ਼ੀ ਬਣਾ ਲਈਏ।
ਪਹਿਲੇ ਦਿਨ ਉਹ ਬਣਾ ਲਓ, ਦੂਏ ਦਿਨ।
ਨਾ ਨਾ, ਪਹਿਲੇ ਦੂਏ ਦਿਨ ਵੀ ਨਹੀਂ, ਵੀ ਅੱਜ ਆਪਾਂ ਐਂ ਕਰ ਲਈਏ। ਜਦੋਂ ਆਪਾਂ ਸਲਾਹ ਕਰਕੇ ਕੋਈ ਵੀ ਕੰਮ ਕਰਦੇ ਹਾਂ, ਕੋਈ ਵੀ ਰਿਸ਼ਤਾ ਹੈ, ਉਹ ਵਧੀਆ ਚੱਲਦਾ। ਜਦੋਂ ਆਪਾਂ ਥੋਪ ਦਿੰਦੇ ਆ ਵੀ ਨਹੀਂ ਅੱਜ ਆਹ ਕਰਨਾ ਹੈ, ਤੇ ਦੂਜਾ ਕਹੇ ਨਹੀਂ ਆਹ ਕਰਨਾ, ਫਿਰ ਤਾਂ ਪੰਗੇ ਪੈਣੇ ਹੀ ਪੈਣੇ। ਤੇ ਆ ਗਈ ਜਿਹੜੀ ਮੁੰਡੇ ਦਾ ਰੋਲ। ਮੁੰਡਾ ਜੇ ਆਪਦੇ ਮਾਂ ਪਿਓ ਦਾ ਸਤਿਕਾਰ ਕਰਦਾ ਹੈ, ਤਾਂ ਉਹਦੀ ਵਹੁਟੀ ਵੀ ਤੁਹਾਡੀ ਕਰੂਗੀ ਹੀ ਕਰੂਗੀ 110%। ਜੇ ਮੈਂ ਆਪਦੀ ਮਾਂ ਪਿਓ ਦੀ ਇੱਜ਼ਤ ਕਰਦਾ ਤਾਂ ਤੇਰੀ ਮਾਂ ਕਿਉਂ ਨਾ ਕਰੂਗੀ? ਜ਼ਰੂਰ ਕਰੂ। ਕੋਈ 100 ਚੋਂ ਕੋਈ ਬਿਰਲੀ ਹੋਊਗੀ ਜਿਹੜੀ ਨਾ ਕਰੇ, ਠੀਕ ਆ? ਮੁੰਡਾ ਸਹੀ ਹੋਵੇ, ਤੁਹਾਡੀ ਘਰ ਵਾਲੀ ਕਦੇ ਵੀ ਨਹੀਂ ਬੋਲੂਗੀ। ਮੁੰਡਾ ਸਹੀ ਹੋਵੇ, ਥੋੜਾ ਜਿਹਾ ਤੁਹਾਡਾ ਸਿਸਟਮ ਮਾਹੌਲ ਇਹੋ ਜਿਹਾ ਹੋਵੇ ਵੀ ਘਰ ਵਾਲੀ ਨੂੰ ਸਮਝਾਇਆ ਹੋਵੇ, ਉਹ ਗੱਲ ਉਧਰ ਮਾਂ ਨੂੰ ਵੀ ਕਿਹਾ ਹੋਵੇ ਵੀ ਐਂ ਰਹਿਣਾ। 4 ਦਿਨ ਦੀ ਜ਼ਿੰਦਗੀ ਹੈ ਯਾਰ, ਇੱਕ ਦੂਜੇ ਦੀ ਗੱਲ ਮੰਨੋ। ਆਪਾਂ ਇਹ ਨਹੀਂ ਉਹਦੇ ਉੱਤੇ ਕਰਨਾ ਵੀ ਜੋ ਮੈਂ ਕਹਤਾ ਸਾਲਾ ਇਹੀ ਪੱਥਰ ਤੇ ਲੀਕ ਆ, ਉਹ ਕੰਮ ਗਲਤ ਆ। ਹਾਂ, ਪਰ ਜਿੱਥੇ ਆਪਾਂ ਨੂੰ ਲੱਗਦਾ ਆਪਾਂ ਗਲਤ ਆ, ਮੈਨੂੰ ਪਤਾ ਮੈਂ ਇੱਥੇ ਗਲਤ ਆ, ਉੱਥੇ ਮੈਨੂੰ ਤੇਰੀ ਗੱਲ ਮੰਨਣੀ ਚਾਹੀਦੀ ਹੈ, ਭਾਵੇਂ ਤੂੰ ਮੇਰਾ ਮੁੰਡਾ ਹੀ ਆ, ਵੀ ਨਹੀਂ ਯਾਰ ਸਾਹਿਬ ਸਹੀ ਹੈ। ਛੋਟੇ ਵੱਡੇ ਦੀ ਗੱਲ ਨਹੀਂ ਹੈ, ਸਮਝ ਗਿਆ? ਹੁਣ ਆਪਣੀ ਘਰ ਵਾਲੀ ਜੇ ਤੇਰੀ ਆਊਗੀ, ਕੀ ਸਮਝਾਏਗਾ ਉਹਨੂੰ? ਜਿੱਦਣ ਮੰਨ ਲਾ ਅੱਜ ਤੇਰਾ ਵਿਆਹ ਹੋ ਗਿਆ, ਦੂਜੇ ਦਿਨ ਉਹਨੂੰ ਸਮਝਾਉਣੀਆਂ ਗੱਲਾਂ, ਕੀ ਕਹੇਗਾ?
ਮੈਂ ਕਹੂੰਗਾ, ਆਹ ਮੇਰਾ ਕਾਕਾ ਹੈ।
ਆਹ ਕੌਣ ਆ ਮੇਰਾ?
ਚਾਚਾ ਹੈ।
ਚਾਚਾ ਹੈ ਮੇਰਾ।
ਆਹ ਮੇਰਾ ਭਾਈ ਹੈ।
ਹਾਂ।
ਮਤਲਬ ਮੈਂ ਕਹਿੰਦਾ ਉਹ ਵੀ ਮੇਰਾ ਭਾਈ ਹੈ।
ਹਾਂ।